ਜ਼ਿਲ੍ਹਾ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਨੇ ਮੁਕੇਰੀਆਂ ਦੀ ਵੀਹ ਸਾਲ ਪੁਰਾਣੀ ਮਠਿਆਈ ਬਣਾਉਣ ਵਾਲੀ ਵਰਕਸ਼ਾਪ ਤੇ ਮਾਰੀ ਰੇਡ।
ਹਾਂਜੀ।
ਕੀ ਹੈ?
ਦੇਖੋ,
ਆਹ ਦੇਖਿਓ ਉਰੇ ਆ, ਇਹ ਕੀ ਰੱਖਿਆ? ਪਾਣੀ ਵਰਤਦੇ ਆ ਪਾਣੀ ਨਾਲ ਮੱਖੀ।
ਇਹ ਉਹ ਦੂਜੀ ਜੀ, ਉਹ ਚਾਹਣੀ ਚਾਹਣੀ ਜਿਹਨੂੰ ਕਹਿੰਦੇ ਆ।
ਰਸ ਮਲਾਈ ਜਿਹੜੀ ਕਹਿੰਦੇ ਆ।
ਆ ਮੱਖੀਆਂ ਦੇਖੋ ਨਾ, ਆ ਮੱਖੀਆਂ ਤਾਂ ਮਰੀਆਂ ਪਈਆਂ।
ਕੈਮਰਾ ਪਿੱਛੇ ਕਰ, ਪਿੱਛੇ ਰਹਿ, ਇਹ ਕੀ ਕਰ। ਡਾਕਟਰ ਸਾਹਿਬ, ਇੱਧਰ ਆਇਓ। ਇਹ ਪਿੱਛੇ
ਆਹ ਕੀ ਖੁੱਲਦਾ ਇਹ ਚਾਰਜ ਨਹੀਂ ਹੈ। ਇੱਧਰ ਆ ਦੱਸ, ਇੱਧਰ ਆ ਜਾ। ढकना जरूरी नहीं होता जो इतना रखा हुआ है। कहाँ कहाँ जाती है मिठाई इतनी, किस किस शहर में जाती है?
ਕਰ ਡਾਕਟਰ ਸਾਹਿਬ।
ये पता नहीं है, ये पंजाब में चलती है।
पंजाब में चलती है। तुम क्या करते हो यहाँ?
और उतना यही देखा बात करते।
देखा बाजी करते हो। अच्छा, साफ सफाई का जरा भी नहीं ध्यान रखते। बाहर देखा गटर के वो ओपन ही है सारा आपके पास। इधर देखो, आती है। ये क्या है? बंद कर पनीर का फोन बंद कर।
मैं तो
ये की है? ये क्या है?
पता नहीं। हाँ, पता नहीं।
तेरे को नहीं पता पनीर है क्या, खोआ है क्या है? पनीर है। लो पनीर का सैंपल।
काजू वो
आ पनीर है।
ਨਹੀਂ ਨਹੀਂ, ਉਹ ਖੋਆ।
ਮਾਲਕ ਨੂੰ ਬੁਲਾਓ, ਆਪਣੇ ਨੂੰ ਮਾਲਕ ਨੂੰ ਬੁਲਾ ਜਾ।
मालिक को बुलाओ।
ਬੁਲਾ ਜਾ ਕੇ ਸਕੂਟਰ ਤੇ ਜਾ ਕੇ ਲੈ।
ਇਹ ਭਾਈ ਆ ਪਿੱਛੇ ਜੇ ਇਹੋ ਜਿਹੀ ਆ ਹੈਂ, ਇਹ ਹੀ ਗਈ ਆ ਉੱਥੇ ਸਰਦਾਰ ਦੇ।
ਗਈ। ਉਹਨਾਂ ਦੀ ਗਈ।
ਕਲਰ ਦਾ ਇਸਤੇਮਾਲ ਕਿੱਦਾਂ ਕਰ ਰਹੇ ਹੈ ਇਹ ਜਿਹੜੇ ਰੰਗ ਵਾਲਾ ਖਾਣ ਖਾਂਦੇ ਆ ਨਾ, ਉਹ ਵੀ ਥੋੜਾ ਧਿਆਨ ਦੇਣ ਪਈ। ਪਿੱਛੇ ਜੇ ਅਸੀਂ ਇੱਕ ਸੈਂਪਲ ਭਰਿਆ ਚਮਚਮ ਦਾ, ਇਹ ਵਾਲਾ ਹੀ ਆ ਜਿਹੜਾ, ਉਹ ਅਨਸੇਫ ਆਇਆ, ਭਰਿਆ ਵੀ ਹੁਸ਼ਿਆਰਪੁਰ ਆ। ਮਤਲਬ ਉਹ ਉਹ ਜ਼ਹਿਰ, ਮਤਲਬ ਹੈਜ਼ਰਡਸ ਆ, ਖਤਰਨਾਕ ਆ। ਲੋਕੀ ਖਾਣ ਵਾਲੇ ਵੀ ਸੋਚਣ ਨਾ ਵੀ ਯਾਰ ਇਦਾਂ ਦੀ ਚੀਜ਼ ਨਹੀਂ ਖਰੀਦਣੀ। ਅਸੀਂ ਇਕੱਲੇ ਕੀ ਕਰ ਸਕਦੇ ਹਾਂ ਜਦੋਂ ਖਰੀਦਣ, ਲੋਕੀ ਖਾਣ ਵਾਲੇ ਵੀ ਥੋੜਾ ਸੋਚਣ ਵਿਚਾਰਨ ਇਹਨਾਂ ਗੱਲਾਂ ਨੂੰ। ਜੇ ਕੋਈ food safety ਟੀਮ ਕੱਲੀ ਕੁਛ ਸਾਰਾ ਕੁਝ ਠੀਕ ਕਰ ਲੂ। ਅੱਜ ਤਾਂ ਇੱਥੇ ਖੜੇ ਆ ਵੀ ਹਰ ਬੰਦੇ ਨੂੰ ਆਪਣੇ ਸਰੀਰ ਦਾ ਆਪ ਫਿਕਰ ਕਰਨਾ ਪਊਗਾ। ਜਿਹੜਾ ਇਦਾਂ ਦੀ ਮਠਿਆਈ ਜਿਹਦਾ ਕੋਈ ਕਵਰ ਨਹੀਂ, ਕੋਈ ਢੱਕਿਆ ਨਹੀਂ, ਕੋਈ ਜਾਲੀਆਂ ਹੀ ਦੇ ਦਿੰਦਾ ਕੱਪੜੇ ਦੀਆਂ। ਅੱਜ ਅਸੀਂ ਛੇ ਵਜੇ ਆ ਲਗਭਗ, ਮੇਰਾ ਖਿਆਲ ਆ ਛੇ ਵਜੇ ਪਹੁੰਚ ਗਏ ਇੱਥੇ।
ਔਰ ਇਹਨੇ ਪੂਰੇ ਪੰਜਾਬ 'ਚ ਮਠਿਆਈ ਸਪਲਾਈ ਕਰਦਾ, ਪਤਾ ਨਹੀਂ ਕਿੱਥੇ ਕਿੱਥੇ ਪਤਾ ਲੱਗਾ, ਇਨਫੋਰਮੇਸ਼ਨ ਆ, ਇਨਪੁਟ ਮਿਲੀ ਆ ਵੀ ਇਹ ਇਹ ਬੰਦਾ ਮਠਿਆਈ ਜਿਹੜੀ ਬੜੀ ਜਗ੍ਹਾ ਤੇ ਸਪਲਾਈ ਕਰਦੇ। ਵੱਡਾ ਕੰਮ ਕਰਨ ਦਾ ਮਤਲਬ ਇਹ ਥੋੜਾ ਵੀ ਮਿਆਰ ਹੀ ਨਹੀਂ ਕੋਈ ਰੱਖਣਾ। ਆਹ ਫਰਸ਼ ਦੇਖੋ ਤੁਸੀਂ, ਇਹ ਫਰਸ਼ ਜਿਹੜਾ ਇਹ ਕਦੀ ਸਾਫ਼ ਹੋ ਸਕਦਾ, ਕਲੀਨ? ਮਤਲਬ ਜਿਸ ਜੇ ਤੋਂ ਇੰਨਾ ਇਹ ਪੈਸਾ ਕਮਾਉਂਦੇ ਯੂਨਿਟ ਤੋਂ ਲੋਕ, ਉਸ ਯੂਨਿਟ ਤੇ ਕਿਉਂ ਨਹੀਂ ਪੈਸਾ ਖਰਚਦੇ? ਸਾਫ਼ ਸਫਾਈ ਵੱਲ ਕਿਉਂ ਨਹੀਂ? ਕਿੰਨਾ ਖਰਚਾ ਹੋ ਜਾਣਾ, ਉੱਧਰ ਧਿਆਨ ਨਹੀਂ ਦੇਣਾ। ਤੇ ਉਹ ਇਹ ਦੇਖ ਰਹੇ ਹੋ ਤੁਸੀਂ ਇਹਨੂੰ, ਜਿਹੜੇ ਵਰਕਰ ਆ ਉਹ ਕਿੱਦਾਂ ਸੁੱਤੇ ਹੋ ਆ, ਕਿਸੇ ਨੂੰ ਕੋਈ ਫਿਕਰ ਨਹੀਂ। ਇਹ ਚ ਚੂਹੇ ਘੁੰਮਣ, ਇਹ ਚ ਕੀ ਕੀ ਆ, ਮੱਖੀਆਂ ਮਰੀਆਂ ਆ, ਮਤਲਬ ਆ ਆ ਮੱਖੀਆਂ ਮਰੀਆਂ ਆ, ਕੋਈ ਕਵਰਡ ਨਹੀਂ ਹੈਗਾ, ਢੱਕਿਆ। ਇੱਕ ਵੀ ਤੁਹਾਨੂੰ ਕੋਈ ਲੱਗਦਾ ਟੱਬ ਜਿਹੜਾ ਸਵੀਟ ਦਾ ਢੱਕਿਆ ਹੋਇਆ? ਨਹੀਂ।
ਆਓ ਜੀ ਦੇ
ਮੈਂ ਤਿਲਕ ਰਿਹਾ, ਮੈਂ ਤਿਲਕ ਜਿੱਥੇ ਮਠਿਆਈ ਬਣ ਰਹੀ ਤਿਲਕ ਰਿਹਾ, ਮਤਲਬ ਸਲਿੱਪਰੀ ਹੈ। ਉਹ ਲਵਲੀ ਨੀਲੇ ਵਾਲਾ ਯਾਰ, ਉਹਦੇ ਥੱਲੇ, ਉਹਦੇ ਥੱਲੇ ਵੀ ਆ, ਉਹ ਨੀਚੇ ਵੀ ਨੀਲੇ ਵਾਲਾ ਵੀ ਲੈ ਕੱਢ ਕੇ।
ਉਹ ਨੀਲੇ ਵਾਲਾ ਆ ਜਾ।
ਉੱਠ ਜਾ, ਉੱਠ ਜਾ, ਉੱਠ ਜਾ, ਚਲੋ ਉੱਠੋ, ਚਲੋ ਉੱਠੋ। ਗੰਦ ਪਾਇਆ ਤੁਸੀਂ ਮਠਿਆਈ ਦਾ ਕੰਮ ਤੁਸੀਂ। ਸਫਾਈ ਹੋ ਜੇ, ਕੋਈ ਵਿੱਚ ਸੁੱਟ ਜਾਏ ਤੁਹਾਡੇ ਟੱਬਾਂ 'ਚ, ਕੋਈ ਹੈ ਬਾਹਰ ਰਾਖੀ ਹੈ ਕੋਈ ਉਹਦੀ ਸਿਕਿਉਰਿਟੀ? ਚੂਹੇ ਫਿਰੀ ਜਾਣ, ਤੁਹਾਨੂੰ ਪਤਾ ਹੈ ਕੁਛ?
ਇੱਥੇ ਤੰਬਾਕੂ ਤੰਬੂਕੂ ਖਾਈ ਜਾਂਦੇ ਆ ਨਾਲ
ਲਵਲੀ ਸਵੀਟ ਸ਼ਾਪ, ਪੰਜਾਬੀ ਭਾਜੀ ਲੱਡੂ, ਪ੍ਰੋਪਰਾਈਟਰ ਗੁਰਵਿੰਦਰ ਸਿੰਘ ਚੀਮਾ। ਇਹ ਜੀ ਇਹ ਜਾਨੀ ਬਣ ਰਹੀ, ਪ੍ਰੋਪਰਾਈਟਰ ਗੁਰਵਿੰਦਰ ਸਿੰਘ ਚੀਮਾ, ਪਧਾਸ ਚੌਂਕ, ਪਧਾਸ ਚੌਂਕ, ਬੇਗੋਵਾਲ ਦਾ ਭੁਲੱਥ, ਮੋਬਾਈਲ ਨੰਬਰ ਆ। ਮਤਲਬ ਬ੍ਰਾਂਡ ਸਾਰੇ ਇੱਥੇ ਅਵੇਲੇਬਲ ਆ। ਆ ਕੀ ਆ? ਇਹ ਹੈਗੀ ਜੀ ਮੈਮੋਰੇਬਲ ਸੈਲੀਬ੍ਰੇਸ਼ਨ ਜਾਮਣ। ਹਾਂ, ਇਹਦੇ ਤੇ ਲਵਲੀ ਤੇ ਕੀ ਹੈ? ਇਹ ਵੀ ਉਹੀ ਆ, ਉਹੀ ਗੁਰਵਿੰਦਰ ਸਿੰਘ ਚੀਮਾ, ਪਦਾਸ ਚੌਂਕ, ਬੇਗੋਵਾਲ। ਜਾਨੀ ਬੇਗੋਵਾਲ ਜਿਹੜੇ ਮਠਿਆਈ ਇਹ ਖਰੀਦਣੀ ਆ, ਉਹਨਾਂ ਨੂੰ ਦੱਸ ਰਹੇ ਵੀ ਜਿਹੜੇ ਤੁਸੀਂ ਆਹ ਡੱਬਾ ਭੇ ਇਹ ਐਡਰੈਸ ਲਿਖਿਆ ਆ ਸਾਡੇ ਵਿੱਚ ਉੱਪਰ, ਪ੍ਰੋਪਰਾਈਟਰ ਗੁਰਵਿੰਦਰ ਸਿੰਘ ਚੀਮਾ, ਜੋ ਇੱਥੇ ਲਿਖਿਆ ਹੋਇਆ, ਪਦਾਸ ਪਦਸ ਚੌਂਕ ਆ ਜਾਂ ਪਦਾਸ ਚੌਂਕ ਹੈ, ਬੇਗੋਵਾਲ, ਤਹਿਸੀਲ ਭੁਲੱਥ, ਮੋਬਾਈਲ ਨੰਬਰ ਲਿਖਿਆ। ਮਤਲਬ ਜਿਹੜੇ ਇਹ ਡੱਬਾ ਕਈ ਵਿਚਾਰੇ ਖਾਂਦੇ ਹੋਣੇ, ਉਹਨਾਂ ਨੂੰ ਦੱਸਿਆ ਵੀ ਇਹ ਜਿਹੜੀ ਤੁਸੀਂ ਮਠਿਆਈ ਖਾ ਰਹੇ ਹੋ, ਉਹ ਇੱਥੋਂ ਬਣ ਰਹੀ ਆ, ਇੱਥੋਂ ਐਦਾਂ ਦੇ ਹਾਲਾਤਾਂ 'ਚ ਬਣੀ ਆ, ਦੇਖ ਲਓ ਜਰਾ।
ਡੱਬਿਆਂ ਦੇ ਕੱਛੇ ਪਾਏ ਸੁੱਕਣੇ ਆ, ਤੰਬਾਕੂ ਦੀਆਂ ਪੂੜੀਆਂ ਇੱਧਰ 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 ਅੰਦਰ
ਉਹ ਦੇਖੋ ਉੱਪਰ ਜੀ ਸਰ, ਉਹ ਉੱਪਰ ਵੀ ਦੇਖਿਓ ਜੀ, ਆਹ
ਆਹ ਦੇਖੋ ਤਾਂ
ਆ ਡੱਬਿਆਂ ਦੇ ਉੱਤੇ ਇੱਧਰ ਅੰਦਰ ਤੰਬਾਕੂ ਦੀਆਂ ਪੂੜੀਆਂ ਡਿੱਗੀਆਂ।
ਦੇਖੋ ਦੇ ਉੱਪਰ ਜੀ।
ਭਾਜੀ।
ਇਹ ਆ ਡੱਬੇ ਆ ਤੇ ਪਤਾ ਛਾਪ, ਆਹਾ ਆ ਪਤਾ ਛਾਪ। ਯਾਨੀ ਕਈ ਬੰਦੇ ਤੰਬਾਕੂ ਦੇ ਨੇੜੇ ਨਹੀਂ ਜਾਂਦੇ ਵਿਚਾਰੇ, ਉਹ ਮਠਿਆਈ ਖਾਣੀ ਇਹਨਾਂ ਨੇ ਇਹਦੀ।
ਆ ਇੱਥੇ ਗੁਟਕਾ, ਇੱਥੇ ਗੁਟਕਾ ਵੇਖੋ ਮਾਰੀ ਜਾਂਦੇ।
ਆਹ ਤਾਂ ਥੁੱਕ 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 ਕੇ ਕੀਤਾ, ਸਪਿਟ ਕੀਤਾ ਆਹ ਸਾਰਾ।
ਉਹ ਸੰਨੀ, ਉਹ ਦਿਖਾ ਦੀ, ਉਹ ਕੱਛੇ ਪਾਏ ਸੁੱਕਣੇ ਉਹਦੇ ਉੱਤੇ।
ਆਹ ਤਾਂ ਆਹ
ਆ ਇਹਨਾਂ ਡੱਬਿਆਂ 'ਚ ਜਾਂਦੀ ਮਠਿਆਈ।
ਆਹ ਤਾਂ ਹੁਣ ਢੱਕੇ ਆ ਇਹਨਾਂ ਨੇ ਜੀ।
ਹਾਂ ਆਹ ਤਾਂ ਸਫਾਈ ਦੇਖ ਲਓ,
ਇਹ ਤੇ ਆਨਨ ਫਾਨਨ ਦੀ
ਨਹੀਂ ਨਹੀਂ, ਆ ਹੁਣ ਢੱਕੇ ਆ, ਪਹਿਲਾਂ ਤਾਂ ਢੱਕੇ ਨਹੀਂ ਸੀ। ਮੈਂ ਜਦੋਂ ਆਇਆ ਢੱਕੇ ਹੁਣੇ
ਆ ਵੀ ਡੱਕੇ ਆ ਵੀ
ਤਾਂ ਹੁਣੇ ਹੀ ਟੱਕੇ ਆ ਨਾ ਇੱਧਰ,
ਟੁੱਟੇ।
ਹੁਣੇ ਡੱਕੇ ਨਹੀਂ, ਆਨਨ ਫਾਨਨ ਕੀ ਹੈ ਇਹ ਕੰਮ।
ਫਟਾਫਟ ਢੱਕਤੇ ਇਹਨਾਂ ਨੇ। ਆਹ ਦੇਖਿਓ, ਇੱਕ ਮਿੰਟ ਠਹਿਰੋ। ਆਹ ਦੇਖੋ ਨਾ, ਮੱਖੀਆਂ ਮਰੀਆਂ ਆ। ਕੋਈ ਹੈ ਮਿਆਰ ਕੋਈ? ਇਹ ਲੋਕਾਂ ਨੇ ਖਾਣੀ ਹੈ ਇਹ ਮਠਿਆਈ ਦਾ। ਇੱਦਾਂ ਦੇ ਹਾਲਾਤ। ਖਾਈ ਜਾਓ, ਖਾਈ ਜਾਓ, ਆਪੇ ਲੋਕ ਖਾਂਦੇ ਆ ਜਿਹੜੇ ਖਾਣ। ਲੋਕਾਂ ਨੂੰ ਵੀ ਤਾਂ ਚਾਹੀਦਾ ਨਾ ਖਾਓ ਇਦਾਂ ਦੀ ਮਠਿਆਈ। ਇਹ ਕੋਈ ਛੋਟਾ ਯੂਨਿਟ ਨਹੀਂ ਹੈਗਾ।
ਇਹ ਕਿਹੜਾ ਲਾਇਆ ਜੀ ਉੱਪਰ ਮਾਰ?
ਇਹ ਤਾਂ ਸੈਂਡਵਿਚ ਦੇ ਡੱਬੇ ਪੈਕ ਕਰਕੇ ਕਿਤੇ ਭੇਜਦਾ। ਕੇ ਐਸ ਸਵੀਟ ਹੈ, ਕੇ ਐਸ ਸਵੀਟ
ਕਿਸ਼ੋਰ ਪੇਠਾ ਇਹ ਇਹਦਾ ਹੀ ਆ।
ਹੈ,
ਕਿਸ਼ੋਰ ਪੇਠਾ ਇਹਦਾ ਹੀ ਆ, ਕੀ ਆ।
ਪਿੰਕ ਸੈਂਡਵਿਚ ਹੈ ਕਿਹੜਾ?
ਇਹ ਕਦੀ ਮਸ਼ੀਨ ਹੈਗੀ ਜੀ?
ਇਹ ਆਹ ਰਸਗੁੱਲੇ ਗਲਾਸ ਦੇ ਵਿੱਚ ਕੋਈ ਕਰਦੇ ਆ, ਗੈਸ ਗੈਸ ਦੇ ਥਰੂ ਆ ਨਾ ਸਾਰਾ ਹੀ।
ਬੋਇਲਰ ਕਦਾ?
ਬੋਲਰ ਬੋਲਰ ਦੇ ਹੋਣੇ ਇਹਦੇ। ਬੇਸਿਕਲੀ ਕੰਮ ਤਾਂ ਜੀ ਵੱਡਾ ਹੀ ਆ, ਪਰ ਸਫਾਈ ਦਾ ਕੋਈ ਨਹੀਂ। ਮਤਲਬ ਹੈਰਾਨੀ ਦੀ ਗੱਲ ਆ। ਆ ਪੱਤਾ ਸ਼ਾਪ
ਜਦੋਂ ਤੱਕ ਉਹ ਬੰਦਾ।
ਬਲੈਕ ਅੱਗੇ ਸੈਕਿੰਡ ਵਾਲਾ, ਹਾਂ, ਸੈਕਿੰਡ ਵਾਲਾ।
ਬਲੈਕ।
ਇਹ ਜ਼ਿਆਦਾ ਡਾਰਕ।
ਹਾਂ,
ਹਾਂ, ਡਾਰਕ।
ਉਹ ਲੋਕੀ ਖਾਣੀ ਹੈ ਜੀ, ਲੋਕੀ ਕਾਲੇ ਪਸੰਦ ਕਰਦੇ ਹੋਣੇ ਆ। ਇਹਨਾਂ ਨੇ ਬਣਾ ਦੇਣਾ ਕਲਰ ਦੁਬਾਰਾ।
ਉਹ ਹੈ ਤਾਂ ਇਹਦਾ ਵੀ ਏਦਾਂ ਦੀ ਕਿਸੇ ਨੇ ਖਾਣੀ, ਹੁਣ ਜ਼ਿਆਦਾ ਰਾੜਨੀ ਹੈ।
ਰੁਕ ਰੁਕ ਜਾਏਗਾ। ਮਤਲਬ ਹੈਰਾਨੀ ਦੀ ਗੱਲ ਹੈ ਵੀ ਕਿਸੇ ਵੀ ਟੱਬ ਨੂੰ ਕੋਈ ਢੱਕਿਆ ਹੋਇਆ ਨਹੀਂ ਕਿਤੇ ਵੀ ਤੁਸੀਂ ਦੇਖੋ, ਔਰ ਸਾਰੇ ਬੰਦੇ ਸੁੱਤੇ ਹੋ ਆ। ਇਹ ਜਿਹੜਾ ਇਹ ਜਿੱਥੇ ਤੁਹਾਨੂੰ ਹਾਲ ਹਾਲ ਲੱਗ ਰਿਹਾ ਜਿਹ ਚ ਮਠਿਆਈ ਪਈ ਆ, ਇੱਥੇ ਕੁਝ ਵੀ ਸੁੱਟ ਜਾਏ ਕੋਈ, ਕੁਛ ਕਰ ਜਾਏ, ਕੋਈ ਸਿਕਿਉਰਿਟੀ ਦਾ ਕੋਈ ਨਹੀਂ ਹੈਗਾ। ਕੱਲ ਨੂੰ ਇਹਨਾਂ ਦੀ ਆਪਣੀ ਬਦਨਾਮੀ ਹੋ ਜਾਏ, ਬੰਦੇ ਖਾ ਲੈਣ ਕੁਛ, ਕੋਈ ਖਤਰ, ਕੋਈ ਗੱਲ ਘਟਨਾ ਮਾੜੀਆਂ ਵਾਪਰ ਜਾਣ, ਤਾਂ ਜਵਾਬ ਕਿਹਦਾ ਆ?
ਜਿਹੜੇ ਸਰ ਮਠਿਆਈ ਖਾਂਦੇ ਆ ਸ਼ੌਕੀਨ ਆ,
ਜਿਹੜੇ ਬੰਦਾ ਮਾਲਕ ਹੈ ਕਿ ਉਹਨੂੰ ਇਹ ਨਹੀਂ ਚਾਹੀਦਾ ਵੀ ਉਹ ਬੰਦਾ ਇੰਨਾ ਇਹਨਾਂ ਤੇ ਸੁੱਟਿਆ ਹੋਇਆ, ਪ੍ਰਵਾਸੀ ਭਾਰਤੀ ਸਾਰੇ ਆ ਸੁੱਤੇ ਪਏ ਅੰਦਰ, ਸਾਰੇ ਸੁੱਤੇ ਹੋ।
ਜਿਹੜੇ ਮਠਿਆਈ ਖਾਣ ਦੇ ਸ਼ੌਕੀਨ ਆ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਮਠਿਆਈ ਖਾਣ ਦੇ ਸ਼ੌਕੀਨ ਯਾਰ ਥੋੜੇ ਸੰਭਲ ਜਾਓ, ਜਾਗੋ ਗ੍ਰਾਹਕ ਜਾਗੋ, ਆਪਣੇ ਸਰੀਰ ਬਾਰੇ ਆਪ ਚਿੰਤਾ ਕਰੋ। ਇਹ ਤਾਂ ਬੈਠੇ ਲੋਕ ਜੋ ਤੁਹਾਨੂੰ ਦੇਣ ਵਾਸਤੇ ਕਿੱਦਾਂ ਦਾ ਮਿਆਰੀ ਚੀਜ਼ਾਂ ਆ। ਤੁਸੀਂ ਆਪਣੀ ਸਿਹਤ ਬਾਰੇ ਇੱਥੇ ਤਾਂ ਹੁਣ ਮੈਂ ਤਾਂ ਕਹੂੰ ਵਾਰਿਸ ਸ਼ਾਹ ਨੇ ਕਲਮ ਰੱਖਤੀ ਵੀ ਹੁਣ ਕੀ ਲਿਖਾਂ ਇੱਥੇ ਮੈਂ ਹੋਰ ਇੱਥੇ ਕੀ ਕਹਾਂ। ਮੈਨੂੰ ਕੋਈ ਪੁੱਛਦਾ ਵੀ ਕੀ ਤੁਹਾਨੂੰ ਲੱਗਦਾ ਜਦੋਂ ਦੇਖਦੇ ਵੀ ਕਿਤੇ ਮੈਕਸੀਮਮ ਕੀ ਗੰਦ ਦੇਖਿਆ, ਮਤਲਬ ਜਿੱਦਾਂ ਗੰਦੇ ਹਾਲਾਤਾਂ 'ਚ ਕੀ ਦੇਖਿਆ, ਮੈਂ ਕਿਹਾ ਯਾਰ ਆਪਾਂ ਤਾਂ ਇਹ ਦੇਖਿਆ ਵੀ ਜਦੋਂ ਅਗਲੀ ਵਾਰ ਜਾਈਦਾ ਵੀ ਇਹ ਤਾਂ ਪਿਛਲਿਆਂ ਨੂੰ ਵੀ ਸਾਰਿਆਂ ਨੂੰ ਕੱਟ ਗਿਆ।
ਤੇ ਜਦੋਂ ਜਾਈਦਾ ਅਗਲਾ ਲੱਗਦਾ ਵੀ ਆਹ ਅਖੀਰ ਹੈ, ਜਦੋਂ ਇਹ ਤੋਂ ਬਾਅਦ ਅੱਗੇ ਜਾਈਦਾ ਲੱਗਦਾ ਨਹੀਂ ਯਾਰ ਆਹ ਅਖੀਰ ਹੈ। ਉਹ ਅਖੀਰ ਹੀ ਨਹੀਂ ਆਉਂਦੀ ਕਿਤੇ, ਕੋਈ ਲਿਮਟ ਹੀ ਨਹੀਂ ਹੈਗੀ, ਕੋਈ ਫੂਡ ਦਾ ਮਿਆਰ ਆ। ਮੈਂ ਕਹਿੰਦਾ ਵਿਦੇਸ਼ਾਂ ਦੀਆਂ ਗੱਲਾਂ ਕਰਦੇ ਆ, ਫੋਰਨ ਦੀਆਂ, ਆਹ food safety ਉਹ ਜਦੋਂ ਫੋਰਨ ਵਾਲੇ ਦੇਖਣਗੇ ਕਹਿਣਗੇ ਯਾਰ ਆਹ।